ਸੋ ਇੱਕ ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary ਤੇ ਅੱਜ ਤੁਹਾਨੂੰ ਇੱਕ ਵੱਡੀ ਖਬਰ ਦਿਖਾਉਣ ਜਾ ਰਹੇ ਹਾਂ ਕਿ ਸ਼ਹਿਰ ਰਾਜਪੁਰਾ ਦੇ ਓਵਰਬ੍ਰਿਜ ਦੇ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਬਾੜ ਦੀ ਦੁਕਾਨ ਦੇ ਵਿੱਚ ਇੱਕ ਸਿਲੰਡਰ ਫਟਦਾ ਹੈ ਤੇ ਉੱਥੇ ਅੱਗ ਲੱਗ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਰਾਜਪੁਰਾ ਦੀ ਫਾਇਰ ਬ੍ਰਿਗੇਡ ਦੇ ਕਰਮਚਾਰੀ ਹੈ ਲਗਾਤਾਰ ਜਿਹੜੇ ਇਸ ਤੇ ਕਾਬੂ ਪਾਉਣ ਤੇ ਲੱਗੇ ਹੋਏ ਹੈ। ਸੋ ਤੁਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਇਸ ਦੁਕਾਨ ਦੇ ਵਿੱਚ ਅੱਗ ਲੱਗੀ ਹੈ। ਸੋ ਲਗਾਤਾਰ ਤੁਹਾਨੂੰ ਦਿਖਾਈ ਜਾ ਰਹੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਇਸ ਦੁਕਾਨ ਦੇ ਵਿੱਚ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਕਿ ਦੋ ਬੰਦੇ ਜਿਹੜੇ ਹੈ ਇਸ ਅਗਜਨੀ ਦੇ ਵਿੱਚ ਜ਼ਖਮੀ ਹੋਏ ਹੈ, ਲੇਕਿਨ ਅ, ਹੋਰ ਦੁਕਾਨਦਾਰ ਦਾ ਵੀ ਜਿਹੜਾ ਹੈ ਕਾਫੀ ਵੱਡਾ ਨੁਕਸਾਨ ਹੋਇਆ ਹੈ। ਸੋ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਕਿ ਇਸ ਮੌਕੇ ਤੇ ਫਾਇਰ ਬ੍ਰਿਗੇਡ ਅਫਸਰਾਂ ਦਾ ਕੀ ਕਹਿਣਾ ਸੀ ਜੋ ਮੌਕੇ ਤੇ ਪਹੁੰਚੇ ਹੈ ਤੇ ਵੱ- ਇਸ ਅੱਗ ਤੇ ਜਿਹੜਾ ਹੈ ਕਾਬੂ ਉਹਨਾਂ ਨੇ ਪਾਇਆ ਤੇ ਕੀ ਕਹਿਣਾ ਸੀ ਉਹਨਾਂ ਦਾ, ਕਿਸ ਤਰ੍ਹਾਂ ਇਹ ਅੱਗ ਲੱਗੀ।
ਰੂਬੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਅਹ, ਦੁਕਾਨ ਦੇ ਵਿੱਚ ਅੱਗ ਲੱਗੀ?
ਸਾਡਾ ਸਟਾਫ ਦੋ ਸੌ ਚੌਵੀ ਇੱਕ ਤੇ ਕਾਲ ਆਈ ਸੀ ਕਿ ਇੱਥੇ ਦੁਕਾਨ ਨੂੰ ਅੱਗ ਲੱਗੀ ਹੈ। ਮੈਂ ਔਰ ਮੇਰਾ ਦੋ ਸਟਾਫ ਨਾਲ ਗੱਡੀਆਂ ਲੈ ਕੇ ਮੌਕੇ ਤੇ ਪਹੁੰਚੇ ਔਰ ਅੱਗ ਤੇ ਕੰਟਰੋਲ ਕਰ ਲਿਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਕੇਸ਼ ਕੱਕੜਾ ਜੀ।
ਅਹ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਹ ਵਾਰਦਾਤ ਹੋਈ ਹੈ, ਕੀ ਗੱਲ?
ਇਹ ਸਾਡੇ ਕੋਲ ਦੋ ਸੌ ਚੌਵੀ ਇੱਕ ਸੌ ਇੱਕ ਤੇ ਫੋਨ ਆਇਆ ਸੀ ਜੀ ਵੀ ਉੱਥੇ ਮਤਲਬ ਅ, ਫਾਟਕ ਦੇ ਨੇੜੇ ਦੁਕਾਨ ਨੂੰ ਅੱਗ ਲੱਗੀ ਹੈਗੀ ਹੈ ਜੀ।
ਠੀਕ ਹੈ ਜੀ। ਹਾਂਜੀ, ਤੇ ਕਿੰਨੇ ਕੁ ਬੰਦੇ ਜ਼ਖਮੀ ਹੈ ਜੋ ਕੋਈ ਦੱਸਿਆ ਜਾ ਰਿਹਾ?
ਇਹ ਇੰਜਰਡ ਹੋ ਗਏ।
ਬੰਦੇ ਇੰਜਰਡ ਹੋ ਗਿਆ ਜੀ, ਹਲੇ ਮਾਲਕ ਜਿਹੜੇ ਹੈਗੇ ਆ ਉਹਨੇ ਐਟ the support ਹੈ ਨਹੀਂ ਜੀ। ਇਹ ਉਹਨਾਂ ਦੇ ਆਉਣ ਤੇ ਸਾਨੂੰ ਪਤਾ ਲੱਗੇਗਾ ਜੀ ਕਿੰਨੇ ਕੁ ਹੋਏ ਹੈਗੇ ਜੀ ਜ਼ਖਮੀ।
ਤੇ ਕਾਬੂ ਪਾ ਲਿਆ ਅੱਗ ਤੇ?
ਹਾਂ, ਅੱਗ ਦੇ ਕਾਬੂ ਪਾ ਲਿਆ ਹੈਗਾ ਜੀ।
ਠੀਕ ਹੈ ਜੀ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।